ਇੱਕ ਤੂੰ ਇਹ ਚੀਜ਼ ਨਹੀਂ ਵੇਖੀ, ਅਮਨ ਦੇ ਵਿਆਹ ਤੋਂ ਬਾਅਦ ਦੁੱਖ ਸੁੱਖ ਕਰਨ ਦਾ ਇੱਕ ਲੈਵਲ ਹੋਰ ਹੀ ਹੋ ਗਿਆ ਸਾਡਾ।
ਹਾਂ।
ਇੱਕ ਇਹਨਾਂ ਦੀ ਭੈਣ ਅੰਦਰ ਫਿਰਦੀ ਅਜੇ।
ਉਹ ਅਜੇ ਗੱਲ ਦੁੱਖ ਸੁੱਖ ਇਕੱਠੇ ਕਰ।
ਆਹ ਦਾਰੂ ਦੀ ਬੋਤਲ ਮੰਮੀ ਤੂੰ ਪੀਤੀ ਆ?
ਤੇਰੇ ਭਰਾ ਨੇ ਪੀਤੀ, ਮੇਰੇ ਕੋਲ ਸਿੱਪੀ ਆ, ਮਾਰ ਕੇ ਸਿੱਪੀ ਨਾ ਤੇਰਾ ਬੂਥਾ ਦੂਜੇ ਬੰਨੇ ਲਾ ਦੇਣਾ ਤੇ ਸੀਟ ਬਾਹਰ ਤੇ ਤੈਨੂੰ ਨਹੀਂ ਪਤਾ ਵੀ ਕੌਣ ਪੀਂਦਾ ਵਾ?
ਪੁੱਛਿਆ ਹੀ ਆ।
ਇਹ ਹੁਣ ਕਿੱਥੇ ਜਾਣਾ ਤੁਸੀਂ?
ਅਸੀਂ ਨਾ ਮਾਸੀ ਜੀ ਜਾਣਾ ਨਾ, ਅਸੀਂ ਵਾਟਰ ਪਾਰਕ ਜਾਣਾ।
ਘੁੰਮਣ ਜਾਣਾ ਹੁਣ ਤੁਸੀਂ?
ਅਸੀਂ 2000 ਦਾ ਕਰ ਲੈਂਦੇ ਆ ਇੰਤਜ਼ਾਮ, ਬਾਕੀ ਦਾ ਤੁਸੀਂ ਕਰ ਲਓ, ਠੀਕ?
ਤੇ ਰੁਪਈਆ 7-8 ਹਜ਼ਾਰ ਰੁਪਈਆ ਲੱਗ ਜਾਣਾ। ਤੁਸੀਂ ਕਿੰਨੇ ਕਹਿੰਦੀਆਂ ਦੇਣ ਨੂੰ?
2000, 2 ਜੋ 2।
ਤੇ ਆਪਾਂ ਨੂੰ ਟਿਕਟ ਦੀ ਜਗ੍ਹਾ ਚਿੱਲਰ ਪਾਰਟੀ ਦੇਵਾਂਗੇ। ਉਹਨਾਂ ਕੋਲ ਚਿੱਲਰ ਲਓ ਸਾਡੇ ਤੋਂ ਜੀ।
ਹਾਂਜੀ।
ਹੈ।
47 64।
ਹੁਣ ਗਿਣਤੀ ਭੁੱਲ ਗਈ।
ਵੱਡੀ ਮਾਸੀ ਜੀ, ਸਤਿ ਸ਼੍ਰੀ ਅਕਾਲ।
ਆ ਮੰਮੀ, ਇਹ ਵਾਟਰ ਪਾਰਕ ਜਾਣ ਨੂੰ ਕਹਿੰਦੀਆਂ ਵਾ। ਹੈ?
ਕਿੱਥੇ ਵਾਟਰ ਪਾਰਕ ਜਾਣਾ?
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆਹ ਦਾਰੂ ਦੀ ਬੋਤਲ ਮੰਮੀ ਤੂੰ ਪੀਤੀ ਆ?
ਤੇਰੇ ਭਰਾ ਨੇ ਪੀਤੀ, ਮੇਰੇ ਕੋਲ ਸਿੱਪੀ ਆ, ਮਾਰ ਕੇ ਸਿੱਪੀ ਨਾ ਤੇਰਾ ਬੂਥਾ ਦੂਜੇ ਬੰਨੇ ਲਾ ਦੇਣਾ ਤੇ ਸੀਟ ਬਾਹਰ ਕੱਢ ਦੇਣਾ।
ਇੰਨਾ ਵੀ ਗੁੱਸਾ ਕਰਨ ਦੀ ਕੀ ਲੋੜ ਸੀਗੀ? ਮੈਂ ਪੁੱਛਿਆ ਹੀ ਆ।
ਤੇ ਤੈਨੂੰ ਨਹੀਂ ਪਤਾ ਵੀ ਕੌਣ ਪੀਂਦਾ ਵਾ?
ਤੇਰੇ ਕੋਲੇ ਪਈ ਮੰਮੀ, ਮੈਂ ਕਿਹਾ ਤੁਸੀਂ ਪੀਤੀ ਹੋਣੀ ਆ। This is not the way talk of way ਨਹੀਂ ਤੇਰਾ ਚੰਗਾ ਮੰਮੀ ਲੱਗਾ।
ਨਹੀਂ, ਮੈਂ ਰੋਟੀਆਂ ਲਾਉਣੀ ਕਿ ਮੈਂ ਦਾਰੂ ਪੀਣੀ ਆ?
ਇਹ ਤੇਰੇ ਕੋਲ ਕਿੱਦਾਂ ਪਈ ਆ? ਕੋਲ ਕਿਵੇਂ ਪਈ ਆ?
ਤੇ ਕੋਲ ਜਿਹੜੇ ਲਿਆ ਕੇ ਰੱਖੀ ਆ, ਉਹ ਰਾਤ ਦੀ ਤਾਂ ਹੀ ਆ।
ਹਾਏ ਓਏ ਰੱਬਾ, ਕੀ ਕਿੱਧਰ ਨੂੰ ਦੁਨੀਆ ਜਾਈ ਜਾਂਦੀ।
ਇੱਕ ਤੂੰ ਇਹ ਚੀਜ਼ ਨਹੀਂ ਵੇਖੀ, ਅਮਨ ਦੇ ਵਿਆਹ ਤੋਂ ਬਾਅਦ ਦੁੱਖ ਸੁੱਖ ਕਰਨ ਦਾ ਇੱਕ ਲੈਵਲ ਹੋਰ ਹੀ ਹੋ ਗਿਆ ਸਾਡਾ।
ਹਾਂ, ਘੰਟੇ ਘੰਟੇ ਬਾਅਦ ਦੁੱਖ ਚੇਤੇ ਹੁੰਦੇ ਸਾਨੂੰ ਆਦੇ।
ਪਹਿਲਾਂ ਲੈਵਲ ਹੋਰ ਸੀ, ਹੁਣ ਸਾਡਾ ਲੈਵਲ ਜਿਹੜਾ ਅਪਗ੍ਰੇਡ ਕਰ ਚੁੱਕਾ ਦੁੱਖਾਂ ਵਾਲਾ।
ਹੋਰ।
ਵੇਲੇ ਤੜਕੇ ਲੱਗ ਜਾਂਦੀਆਂ ਦੋਵੇਂ ਭੈਣਾਂ।
ਹੋਰ ਅਸੀਂ ਹੋਰ ਕੀ ਕਰਨਾ ਵਿਹਲੀਆਂ ਨੇ? ਚੱਲ ਕੰਮ ਕਰਦੀ, ਮੈਂ ਤਾਂ ਵਿਹਲੀ ਆ, ਮੈਂ ਤਾਂ ਫਿਰ ਹੁਣ ਇਹੀ ਕੰਮ ਕਰਕੇ ਟਾਈਮ ਪਾਸ ਕਰਨਾ।
ਇੱਕ ਇਹਨਾਂ ਦੀ ਭੈਣ ਅੰਦਰ ਫਿਰਦੀ ਅਜੇ।
ਉਹ ਅਜੇ ਗੱਲ ਦੁੱਖ ਸੁੱਖ ਇਕੱਠੇ ਕਰ ਰਹੀ ਆ।
ਉਹ ਜਿੰਮ ਜਾਣ ਲੱਗ ਪਈ, ਉਹ ਕਹਿੰਦੀ ਮੇਰੇ ਖੱਲੀਆਂ ਪੈ ਗਈਆਂ।
ਹੁਣ ਕਿੱਥੇ ਜਾਣਾ ਤੁਸੀਂ?
ਅਸੀਂ ਨਾ ਮਾਸੀ ਜੀ ਜਾਣਾ ਨਾ, ਅਸੀਂ ਵਾਟਰ ਪਾਰਕ ਜਾਣਾ।
ਘੁੰਮਣ ਜਾਣਾ ਹੁਣ ਤੁਸੀਂ?
ਅਸੀਂ 2000 ਦਾ ਕਰ ਲੈਂਦੇ ਆ ਇੰਤਜ਼ਾਮ, ਬਾਕੀ ਦਾ ਤੁਸੀਂ ਕਰ ਲਓ, ਠੀਕ?
ਤੇ 900 ਰੁਪਏ ਇੱਕ ਜਾਣੇ ਦੀ ਟਿਕਟ ਆ ਤੇ ਤੁਹਾਡਾ ਤਿੰਨਾਂ ਦਾ 2700 ਬਣ ਜਾਣਾ।
ਸਾਰਿਆਂ ਨੂੰ ਬੁਲਾ ਕੇ, ਚੁੱਪ ਚੁੱਪ।
2700 ਤੇ ਦੋ ਜਣੇ ਅਸੀਂ ਹੋਏ ਤੇ ਬਣ ਜਾਣਾ 36 ਤੇ 4500, ਤੇ ਜੁਵੀ ਨੇ ਜਾਣਾ 5400। ਤੇ ਤੂੰ ਹਿਸਾਬ ਲਾ ਲਾ ਤੇ ਫਿਰ ਮੰਨ ਕੇ ਚੱਲ 1000 1500 ਦਾ ਤੁਸੀਂ ਉੱਥੇ ਖਾ ਵੀ ਜਾਣਾ ਟਿੱਡੀਆਂ ਟਿੱਡੀਆਂ ਨੇ। 7-8 ਹਜ਼ਾਰ ਰੁਪਈਆ ਲੱਗ ਜਾਣਾ। ਤੁਸੀਂ ਕਿੰਨੇ ਕਹਿੰਦੀਆਂ ਦੇਣ ਨੂੰ?
2000, 2 ਜੋ 2 3 ਹਜ਼ਾਰ।
2000 ਜੋੜਿਆ ਤੁਸੀਂ? ਤੁਹਾਡੇ ਕੋਲ ਇੰਨੇ ਪੈਸੇ ਹੈਗੇ? 2-3 ਹਜ਼ਾਰ ਜੋੜਿਆ ਤੁਸੀਂ? ਜ਼ਿਆਦੇ ਆ।
ਲੈ ਵਿਖਾ ਕਿੰਨੇ ਤੁਹਾਡੇ ਕੋਲ ਪੈਸੇ।
ਤੁਸੀਂ ਵੀ 3000 ਦੇ ਦਿਓ, ਅਸੀਂ 2000
ਮਾਮਾ ਜੀ, ਤੁਸੀਂ ਟਿਕਟਾਂ ਦਾ ਕਰ ਲਓ, ਅਸੀਂ ਖਾਣ ਪੀਣ ਦਾ ਕਰ ਲਾਂਗੇ।
5000 ਹੀ ਹੋਇਆ ਤਾਂ। ਲੈ ਖਾਣ ਪੀਣ ਨੂੰ ਤੂੰ ਕਿੰਨਾ ਕੁ ਖਾ ਪੀ ਜਾਣਾ ਵਾ?
1000 ਦੇ ਦਿਓ, 1000 ਖਾਣ ਪੀਣ ਦਾ ਬਸ।
ਹਾਂ ਲੈ 1000 ਅਸੀਂ ਦੇ ਦਾਂਗੇ। ਲੈ ਕਿੰਨੀ ਲਾਲਚੀ ਵੇਖ ਤੁਹਾਡਾ ਕੈਸ਼ੀਅਰ ਖਜ਼ਾਨਚੀ ਤੁਹਾਡਾ ਹੈਂ, ਖਜ਼ਾਨਚੀ ਇੱਕ ਆ ਵੇਖ ਲਓ, ਆ ਮੋਟੋ ਦੇ ਸਾਰੇ ਕੰਮ ਜੇ।
ਜਿਹੜੇ ਬੱਚੇ ਮੰਨੀ ਵਾਸਤੇ ਮੰਗਾ।
ਕਿੰਨੇ ਪੈਸੇ ਤੱਕ? ਲੈ ਵਾਹ ਜੀ ਵਾਹ।
ਹਲੇ ਹੁਣ ਲੈ ਕੇ ਆਉਂਦੀ ਆ।
ਹੈ?
ਲੈ ਕੇ ਆਉਂਦੀ।
1000 ਰੁਪਈਆ ਹੋ ਜਾਊਗਾ।
ਹੋ ਹੀ ਜਾਣਾ।
ਵਾਹ।
ਇੰਨੇ ਸਿੱਕੇ।
ਇੰਨੇ ਸਿੱਕੇ ਹੋ ਗਏ।
ਹੁਣ ਆਪਾਂ ਗਿਣ ਲੈਨੇ।
ਏਕਮ ਕੋਲੇ 2000 ਰੁਪਈਆ, ਸਾਡੇ ਕੋਲੇ ਇੰਨਾ
1 2 3 4 5 ਹੈ ਨਾ, 6 7 8 9।
ਤੇ ਆਪਾਂ ਨੂੰ ਟਿਕਟ ਦੀ ਜਗ੍ਹਾ ਚਿੱਲਰ ਪਾਰਟੀ ਦੇਵਾਂਗੇ, ਉਹਨਾਂ ਕੋਲ ਚਿੱਲਰ ਲਓ ਸਾਡੇ ਤੋਂ ਜੀ।
ਹਾਂਜੀ।
ਹੈ।
11 12 13 14 15 16 17 18।
ਚੱਲ ਲਿਆ ਤੂੰ, ਤੇਰੇ ਕੋ ਕੀ ਹੈ? ਨੀ ਕਰ ਢੇਰੀ ਇੱਥੇ ਆਣ ਕੇ।
20 21 22।
ਕਰ ਆਪਦਾ ਗੁੱਲਕ ਢੇਰੀ ਇੱਥੇ, ਵੇਖੀਏ ਤੇਰੇ ਕੋ ਕੀ ਆ। ਮੈਂ ਵੀ ਚਿੱਲਰ ਗਿਣੇ ਜਾ ਰਹੇ ਆ। ਵਾਟਰ ਪਾਰਕ ਦੀ ਟਿਕਟ ਦਾ ਇੰਤਜ਼ਾਮ ਹੋ ਰਿਹਾ। ਲੈ ਵੀ ਆਹ ਰਿਚ ਕਿਹੜੀ, ਆਹ ਰਿਚ ਕਿਹੜੀ। ਉਹ ਤੇਰੇ ਕੋ ਇੰਨੇ ਇੰਨੇ ਪੈਸੇ ਕਿੱਥੋਂ ਆ ਗਏ?
2000 ਰੁਪਏ ਆ।
2000 ਤਾਂ ਕੱਲੀ ਜੋੜੀ ਫਿਰਦੀ ਆ 5-500 ਦੇ।
25 26 27।
ਮਾਮਾ ਜੀ, ਫੇਰ ਕੀ ਹੋ ਗਿਆ?
ਇਹ ਸ਼ਗਨਾਂ ਤੇ ਕੀਤੇ ਨਾ ਇਕੱਠੇ ਤੂੰ ਅਮਨ ਮਾਸੀ ਦੇ ਵਿਆਹ ਤੇ ਹੈ? ਹਾਂ।
ਸਾਨੂੰ ਨਾ ਪਹਿਲਾਂ ਤੋਂ ਸ਼ਗਨ ਮਿਲਿਆ ਵਿਆਹ ਤੋਂ।
ਸ਼ਗਨਾਂ ਤੇ ਕੀਤੇ ਇਕੱਠੇ ਤੂੰ।
ਮਾਸੀ ਜੀ ਕੋਲ ਨਾ ਕੋਲ ਜਿਹੜੇ ਸਾਨੂੰ ਪਹਿਲਾਂ।
ਇਹ ਤੇਰੀ ਵੱਡੀ ਮਾਸੀ ਆਲੀ, ਤੂੰ ਇੰਨੇ ਪੈਸੇ ਗਵਾਉਣੇ ਈ? ਖੋਹ ਲਏ ਨੇ ਤੇਰੇ ਤੋਂ। ਇੱਧਰ ਗਿਣਤੀ ਚੱਲ ਰਹੀ।
59, 60, 61, 62, 63, 64,
ਹੁਣ ਗਿਣਤੀ ਭੁੱਲ ਗਈ।
66, 67,
ਆ ਤੇਰਾ ਭਲਾ ਹੋ ਜਾਏ ਰੱਬਾ।
69, 70, 71, 72।
ਖਜ਼ਾਨਚੀ ਮਾੜਾ ਇਹਨਾਂ ਦਾ, ਖਜ਼ਾਨਚੀ ਚਿੱਲਰਾਂ ਤੇ ਹੋਇਆ ਪਿਆ ਵਿਚਾਰਾ।
6 7 7 78, 78, 79,
ਗਿਣ ਲਏ ਪੈਸੇ ਪੂਰੇ ਹੋਏ ਕਿ ਨਹੀਂ?
61, 62, 63, 84, 85,
65, 66,
7, 68, 89,
ਲੈ
67, 68, 69,
93, 94, 95,
70, 71, 72,
100, 100 ਰੁਪਈਆ ਤਾਂ ਹੋ ਗਿਆ।
100 ਰੁਪਈਆ ਹੋ ਗਿਆ।
74, 5।
76 77 78 79 80
81 ਪਲੱਸ ਕਰੋ ਕਿੰਨੇ ਹੋ ਗਏ?
81
ਮਤਲਬ
81 ਤੇ 100 ਨੂੰ ਪਲੱਸ ਕਰੋ 181।
181।
181, ਮਤਲਬ 200 ਰੁਪਈਆ। ਚੱਲ ਕਰ ਕਤਰ ਕੇ 20 ਰੁਪਈਏ ਹੋਰ ਲੱਭ ਲਾਂਗੇ ਆਪਾਂ। 200 ਪੂਰਾ ਜੋ ਤੇ 2000 ਉਹ 2200 ਹੋ ਗਿਆ ਤੇ 8000 ਰੁਪਈਆ ਆਪਣਾ ਲੱਗਣਾ ਤੇ 5800 ਰੁਪਈਆ ਕਿੱਥੋਂ ਆਏਦਾ?
ਉਹ ਤਾਂ ਜਿਹੜੇ ਵੈਡਨਸਡੇ ਸੈਟਰਡੇ ਮਿਲਦੇ ਆ। 5000 ਆਪਾਂ।
ਮਨੀ ਮਾਸਟਰ।
ਇਹ ਤੂੰ ਤੇਜ
ਮਾਮਾ ਜੀ, ਤੁਹਾਡੇ ਕੋਲ ਵੀ ਤਾਂ ਪੈਸੇ ਹੈਗੇ, ਤੁਸੀਂ ਵੀ ਕੁਛ ਕਰ ਦੋ।
ਖੁਦ ਦੇ ਤਾਂ ਵਰਤੇ ਨਹੀਂ ਆਉਂਦੇ, ਅਸੀਂ ਤਾਂ ਵਰਤਤੇ ਆਤੇ ਸਾਰੇ।
ਸਾਰੇ ਵਰਤ ਤੇ ਕੰਗਾਲ ਹੋ ਜਾਣਾ ਜੇ ਤੁਸੀਂ ਮੋਟੋ ਜੀਏ।
ਨਹੀਂ, ਅਸੀਂ ਨਾ ਵੱਡੀ ਮਾਸੀ ਜੀ ਨੂੰ ਵੀ ਦਿੱਤੇ ਆਪਦੇ, ਤੇ ਵੱਡੀ ਮਾਸੀ ਜੀ ਨੇ ਹਾਲੇ ਤੱਕ ਸਾਡੇ ਦਿੱਤੇ ਨਹੀਂ ਕਿ ਵਾਪਸ।
ਵੱਡੀ ਮਾਸੀ ਨੇ ਪੈਸੇ ਨਹੀਂ ਮੋੜੇ ਤੇਰੇ? ਵੱਡੀ ਮਾਸੀ ਬਹੁਤ ਵੱਡੀ ਮਾਸੀ ਬਹੁਤ ਚਲਾਕ, ਉਹ ਪੈਸੇ ਖਾ ਜਾਂਦੀ, ਉਹ ਨਹੀਂ ਮੋੜਦੀ।
ਨਹੀਂ ਭਾਈ, ਸਾਡੇ ਚਾਰਾਂ ਦੇ। ਹਰ ਵਾਰੀ ਕਿ ਆਪਾਂ ਮਸਕਾ ਜਿਹਾ ਲਾ ਦਿੰਦੇ, ਆਪਾਂ ਹੌਦੀ ਸਾਹਿਬ ਨਹੀਂ ਜਾਣਾ ਗਾ, ਉੱਥੇ ਜਾ ਕੇ ਆਪਾਂ ਪੈਸੇ ਨਹੀਂ ਵਰਤਣੇ।
ਸੋਨਾ ਹੀ ਉਹਨੇ ਸਾਰਾ ਕੁਝ ਹੈ ਹੀ।
ਪਤਾ ਵਾ ਵੱਡੀ ਮਾਸੀ ਜੀ ਨੂੰ, ਮੈਂ ਤਾਂ ਹੀ ਕਹਿਣੀ ਨਹੀਂ ਆ।
ਮੋਟ ਲੈ ਵੀਰ ਨੇ 2200 ਰੁਪਇਆ ਜੋੜ ਲਿਆ ਜੇ।
ਹਾਏ, ਇਹ ਤਾਂ ਵੱਡੀ ਮਾਸੀ ਜੀ ਨੂੰ ਮਿਲ ਜਾਣਾ।
ਤੇ 500 ਰੁਪਇਆ ਘੱਟ ਜੇ ਤੁਹਾਡੇ ਤਿੰਨਾਂ ਦੀ ਤਾਂ ਟਿਕਟ ਆ ਜਾਣੀ ਜੇ।
ਸਾਡਾ ਫਿਰ ਇੰਤਜ਼ਾਮ ਹੋ ਗਿਆ, ਤੁਸੀਂ ਸਾਡਾ 2000 ਦਾ ਕਰ ਲਓ।
ਤੁਸੀਂ ਆਪਦਾ ਕਰੋਗੇ ਇੰਤਜ਼ਾਮ, ਸਾਡਾ ਤਾਂ ਇੰਤਜ਼ਾਮ ਹੈਗਾ ਜੇ।
ਨਹੀਂ, ਸਾਡਾ 5000 ਦਾ ਹੋਰ ਆ ਬਸ।
ਤੇ ਸਾਡਾ ਨਹੀਂ ਕੀਤਾ ਜਾਂਦਾ ਸੀ ਫਿਰ?
ਮਨੀ ਮਾਸੀ ਦਾ ਹਲ ਪਾ।
ਹੈਂ?
ਸਾਡਾ ਨਹੀਂ ਕੀਤਾ।
ਤੁਹਾਡਾ ਹੀ ਹੋ ਗਿਆ ਤਿੰਨਾਂ ਦਾ, 500 ਰੁਪਇਆ ਘੱਟ ਤੁਹਾਡੀ ਤਿੰਨਾਂ ਦੀ ਤਾਂ ਟਿਕਟ ਆਉਂਦੀ ਆ।
ਹੋਰ ਵੀ ਮਨੀ ਮਾਸੀ 2000 ਪਵਾ ਲਓ।
ਮੰਨੀ ਮਾਸੀ ਵੱਲ ਹੋ ਜਾਂਦੇ। ਚੱਲ ਮੈਂ ਲਾ ਦਿੰਦਾ ਪੈਸੇ, ਕੋਈ ਨੀ।
ਠੀਕ ਆ।
ਠੀਕ ਹੈ।
ਇੰਨਾ ਅਸੀਂ ਮਾਮਾ ਜੀ ਮਿਹਨਤ ਕਰਕੇ।
ਚਲੋ ਫਿਰ ਆ ਵਾਲੇ ਤੇ ਕੀ ਪਾ ਦਿੰਦੇ ਆ, ਇਹਦੀ ਤਾਂ ਕੋਈ ਲੋੜ ਨਹੀਂ।
ਹਾਂ, ਬਸ ਇਹਦੀ ਕੋਈ ਲੋੜ ਨੀ, ਤੁਸੀਂ ਸਾਰੇ ਕਰ ਦਿਓ।
ਲੈ ਸਾਰੇ ਕਰ ਦਵੇ, ਕਿੱਡੀਆਂ ਲਾਲਚੀਆਂ ਇਹ ਆਦੀ ਮਾਸੀਆਂ ਨੂੰ ਘੱਟ ਨਾਲ ਹੀ ਵੇਖ
ਆਇਓ।
ਚਲੋ ਬਾਈਏ ਫਿਰ, ਚਲੋ ਲੋ।
ਲੈ, ਖਿੱਲਰ ਗਈਆਂ। ਲੈ ਵੇਖ ਲੋ।
ਬਾਏ, ਹੁਣ ਤੁਸੀਂ ਸਾਰੇ ਕਰ ਦਿਓ।
ਚੰਗਾ ਨਾਲੋਂ ਚੱਲ ਵੜਾਂਗੇ।
ਠੀਕ ਆ। ਨਾਨੀ ਜੀ ਘਰੇ ਨਹੀਂ ਹੈਗੇ?
ਨਾਨੀ ਵੀ ਤਾਂ ਨਾਲ ਹੀ ਆ।
ਨਾਨੀ ਜੀ ਗਏ,
ਕਿੱਥੇ ਗਈ ਹੈ?
ਉਹ ਵੀ ਉਹਨਾਂ ਨਾਲ ਹੀ।
ਉਹ ਵੀ ਨਾਲ ਹੀ ਗਏ ਆ।
ਫਿਰੋਜ਼ਪੁਰ ਗਏ ਆ।
ਹਾਂਜੀ, ਫੋਨ ਤੇ ਹੀ ਪੁੱਛਣਾ ਪੈਣਾ।
ਫਿਰ ਤੁਹਾਡੇ ਨਾਲ ਕਿਹਨੇ ਜਾਣਾ ਵਾ? ਪੁੱਛ ਲਾ ਫੋਨ ਚੱਲ। ਪਹਿਲਾਂ ਮਾਮੀ ਨੂੰ ਲਾ ਕੇ ਮਾਮੀ ਫਸਾ ਦਿਓ ਤੁਸੀਂ, ਹਨਾ?
ਨਹੀਂ, ਉਹ ਨਹੀਂ ਫਸਦੇ ਗੇ।
ਉਹਨੂੰ ਫਸਾਉਣਾ ਤੁਸੀਂ ਹੁਣ।
ਉਹ ਬਹੁਤ ਵਧੀਆ ਸਾਰੀ ਗੱਲ ਸਾਡੀ ਮਨਾ ਦਿੰਦੇ ਆ।
ਮਨਾ ਦਿੰਦੀ ਇੱਥੇ ਤੱਕ।
ਹਾਂ, ਇੱਥੇ ਤਾਂ ਮਾਮੀ ਜੀ ਵੀ ਨਾ ਕਰ ਸਕਦੇ ਆ।
ਨਾ ਕਰ ਦੇਣੀ ਉਹਨੇ।
ਫਿਰ ਨਾਨੀ ਜੀ ਨੂੰ ਹੀ ਕਰ ਦਾਂਗਾ, ਨਾਨੀ ਜੀ ਨੂੰ ਫੜਾ ਦੋ ਆਪੇ। ਨਾਨੀ
ਚੱਕਣ ਹੀ ਨਹੀਂ ਰਹੀ ਉਹ ਫੋਨ।
ਨਹੀਂ, ਵੈਸੇ ਨਹੀਂ ਨਾ ਕਹਿੰਦੇ ਕਿਉਂਕਿ ਆਪਾਂ ਗਏ ਨਹੀਂ ਛੁੱਟੇ।
ਰਿੰਗਿੰਗ ਹੋਈ ਜਾਂਦਾ, ਰਿੰਗਿੰਗ ਹੁੰਦਾ, ਰਿੰਗਿੰਗ ਹੁੰਦਾ।
ਫੋਨ ਹੀ ਨਹੀਂ ਚੱਕਣ ਡਈ ਉਹ। ਉਹ ਕਹਿੰਦੀ ਰਹਿਣ ਦੇ, ਫੋਨ ਹੀ ਨਹੀਂ ਚੱਕਣਾ। ਹੈਂ? ਚੱਕਿਆ ਹੀ ਨਹੀਂ ਡਰ।
ਹੁਣ ਮੰਮੀ ਨੇ ਹੈਲੋ। ਹੈਲੋ ਮਾਮਾ, ਵੱਡੀ ਮਾਸੀ ਜੀ, ਸਤਿ ਸ਼੍ਰੀ ਅਕਾਲ।
2 ਮਿੰਟ ਕੋ, 2 ਮਿੰਟ ਕੋ।
ਉਹ ਕੱਟਤਾ ਨੇ ਫੋਨ।
ਨਾਨੀ ਜੀ ਨੂੰ ਫੋਨ ਫੜਾਓ। ਕੀ ਕਹਿਣਾ? ਕੁਛ ਤਾਂ ਕਹਿਣਾ ਹੀ ਹੋਊਗਾ, ਤਾਂ ਇਹ ਤਾਂ ਕਹਿਣਾ ਨਹੀਂ ਮੈਂ।
ਦੱਸ ਦੇ ਮੰਮਾ ਜੀ ਨੂੰ ਦੱਸ ਮੰਮਾ।
ਚੱਲ ਅਸੀਂ ਖਾ ਲਾ ਤੇਰੇ ਵੰਡੇ ਚ ਦੱਸ।
ਕੌਣ ਦਾਦੀ?
ਹੈਲੋ।
ਹੈਲੋ।
ਹੈਲੋ, ਆ ਗੱਲ ਕਰੀ Prabh ਨਾਲ। ਆ ਮੰਮੀ, ਇਹ ਵਾਟਰ ਪਾਰਕ ਜਾਣ ਨੂੰ ਕਹਿੰਦੀਆਂ ਵਾ।
ਹਾਂ, ਕੁੱਟੂ ਝੂਠੇ ਖੋਦੇ।
ਹੈਂ?
ਕਿੱਥੇ ਵਾਟਰ ਪਾਰਕ ਜਾਣਾ?
ਤਲਵੰਡੀ ਭਾਈ ਕਹਿੰਦੀਆਂ ਤੁਸੀਂ ਅੱਜ ਅਸੀਂ ਕਹਿੰਦੀ ਉੱਥੇ ਤਾਂ ਜਾਣਾ ਹੀ ਆ ਤੇ ਕਹਿੰਦੀ ਸਾਨੂੰ ਵੀ ਲੈ ਜਾਓ ਵਾਟਰ ਪਾਰਕ, ਛੱਡ ਦਿਓ ਸਾਨੂੰ।
ਨਾਲ ਰਿਓ ਐ ਕਿਆ ਵਾ?
ਹੈਂ?
ਝੂਠ ਕਾਹਤੋਂ ਬੋਲਦੇ? ਨਾਲ ਰਿਓ।
ਮੈਨੂੰ ਨਹੀਂ ਪਤਾ ਗਾ, ਇਹਨਾਂ ਨੂੰ ਪੁੱਛ ਫੜ। ਕੌਣ ਆ? ਕੁੜੀਆਂ ਇਹ ਕਹਿੰਦੀਆਂ ਵਾਟਰ ਪਾਰਕ ਜਾਣਾ ਵਾ। ਨਹੀਂ ਤੇ ਕਿੰਦੇ ਨਾਲ ਗੱਲ ਕਰਾਉਣੀ ਆ ਕਿਸੇ ਨਾਲ? ਹੈਲੋ।
ਹੈਲੋ।
ਹਾਂ।
ਵਾਟਰ ਪਾਰਕ ਜਾਣ ਨੂੰ ਕਹਿੰਦੀਆਂ ਇਹ ਕਹਿੰਦੀਆਂ ਇਹ ਤੁਸੀਂ ਤਲਵੰਡੀ ਚੱਲ ਉੱਥੇ ਮੱਕੀ ਬੀਜਦੇ ਤੇ ਸਾਨੂੰ ਵਾਟਰ ਪਾਰਕ ਛੱਡ ਦਿਓ।
ਕੱਲੀਆਂ ਨੂੰ ਕਿਵੇਂ ਛੱਡ ਦੋਗੇ?
ਤੇ ਉਹੀ ਤਾਂ ਗੱਲ ਮੈਂ ਇਹਨਾਂ ਨੂੰ ਸਮਝਾਈ, ਕਹਿੰਦੇ
ਮਾਮਾ ਜੀ ਨਾਲ ਰਵਾਂਗੇ। ਮੈਂ ਝੂਠ ਬੋਲੀ ਜਾਂਦੇ ਹੁਣ।
ਉਹਨੂੰ ਕਿ ਕੱਲ ਨੂੰ ਲੈ ਚੱਲਾਂਗੇ, ਮੰਮਾ ਨਾਲ ਗੱਲ ਕਰ ਲਓ।
ਕੱਲ ਨੂੰ
ਮੰਮਾ ਜੀ ਨੂੰ ਵੀ ਪੁੱਛ।
ਕੱਲ ਨੂੰ ਇਹ ਕਹਿੰਦੀਆਂ ਸਾਡਾ ਟਾਈਮ ਨਹੀਂ ਹੈਗਾ, ਸ਼ਡਿਊਲ ਬਹੁਤ ਬਿਜੀ। ਕੱਲ ਨੂੰ ਕਹਿੰਦੀਆਂ ਅਸੀਂ ਕਾਪੀਆਂ ਤੇ ਕਵਰ ਚੜਾਉਣੇ ਆ ਤੇ ਬੈਗ ਪੈਕ ਕਰਨੇ ਆ।
ਹੋਰ ਅੱਜ ਦਾ ਪੁੱਛ ਲਿਆ ਵਾ।
ਉਹ ਕਹਿੰਦੀਆਂ ਅੱਜ ਅਸੀਂ ਫ੍ਰੀ ਆ, ਅਸੀਂ ਅੱਜ ਹੀ ਜਾਣਾ।
ਨਾਲੇ ਨਿੱਕਾ ਮਾਮਾ ਜੀ ਨੇ ਖੁਦ ਕਿਹਾ ਸੀਗਾ ਕਿ ਮੈਂ ਨਾਲ ਰਹੂੰਗਾ, ਪੁੱਛ ਲਓ ਬਸ ਆ।
ਮੰਨੀ ਮਾਸੀ ਜੀ ਨੇ ਵੀ ਕਹਿਤਾ ਕਿ ਲੈ ਜਾਓ ਇਹਨਾਂ ਨੂੰ।
ਕਿਵੇਂ?
ਮੰਨੀ ਮਾਸੀ ਜੀ ਨੇ ਵੀ ਕਹਿਤਾ ਕਿ ਲੈ ਜਾਓ।
ਉਹਨੇ ਕੁਛ ਨਹੀਂ ਕਿਹਾ ਜੀ।
ਕਿਹਾ ਅਸੀਂ ਪੁੱਛਿਆ, ਤੁਸੀਂ ਨਹੀਂ ਪੁੱਛਿਆ, ਐਵੇਂ ਹੀ ਕਹੀ ਜਾਣੇ ਆ।
ਐਵੇਂ ਮਾਰੀ ਜਾਂਦੀਆਂ ਈ ਇਹ।
ਐਵੇਂ ਮਾਮਾ ਜੀ ਹੈਗੇ ਆ ਉੱਥੇ, ਪੁੱਛ।
Guggu ਮਾਮਾ ਜੀ ਹੈਗੇ ਆ।
ਰੁਪਈਆ 7-8 ਹਜ਼ਾਰ ਲੱਗ ਜਾਣਾ ਇਹਨਾਂ ਕੋਲ, 2000 ਰੁਪਈਆ ਹੀ ਆ ਸਾਰਾ।
ਚੁੱਪ।
ਲੈ ਹੋਵੇ ਗਈਆਂ ਬਣਾਉਣ ਉਹਨੂੰ। ਇਹ ਵੀ ਸਨੋਵਰ ਅੱਜ ਲੱਗ ਜੇ ਪਤਾ। ਸਨੋਵਰ ਨਿੱਤ ਦਾ ਕਮਾਲ ਕਰਦਾ। ਕਹਿੰਦੇ ਮੇਰੇ ਵੀਰੋ ਇੱਕੋ ਪਾਸੇ 15 ਕਿਲੋ, ਦੂਜੇ ਪਾਸੇ ਵੀ 15 ਕਿਲੋ, 30 ਕਿਲੋ ਦੀ ਕਹਿੰਦੇ ਮੇਰੇ ਵੀਰੋ, ਕੀ ਕਹਿੰਦੇ ਹੁੰਦੇ ਇਹਨੂੰ, ਵੇਟ ਲਾ ਰਿਹਾ 30 ਕਿਲੋ ਸ਼ੋਲਡਰ 'ਚ। ਸ਼ੋਲਡਰ ਮਾੜੇ ਜੇ ਐ ਅੱਜ ਖੁੱਲ ਜਾਣੇ ਆ, ਅੱਜ ਇੰਨੇ ਖੁੱਲੇ ਹੋ ਜਾਣੇ ਕੋਸ ਹਵਾ ਚ ਉੱਡਿਆ ਫਿਰਨਾ ਇਹਨੇ। ਹਾਂ, ਅੱਜ ਨਹੀਂ ਹਟਦਾ ਹੱਥ ਕਰਾਉਣ। ਕਿਉਂ ਮੂੰਹ ਦਾ ਰੰਗ ਤੇ ਹੀ ਚੈੱਕ ਕਰ ਹੀ ਸਕਦੇ ਆ ਹੌਲੀ ਹੌਲੀ। ਉਹ ਵੇਖੋ, ਆਚ! ਫੜ ਦੋ, ਫੜ ਦੋ ਕਾ ਫਿਰ ਤੋਂ ਕੋਈ ਜਣਾ ਫੜ ਦੋ ਅੱਜ ਕਾ ਸਨੌਰਾ। ਹਾਂ, ਕੋਈ ਨਹੀਂ ਗਾ, ਮੂੰਹ ਦਾ ਰੰਗ ਉੱਡਦਾ ਉੱਡ ਜੇ, ਵੇਟ ਨਹੀਂ ਹੌਲਾ ਲਾਉਣਾ। ਹਾਂ, ਕਿਉਂ ਇਹ ਛਾਤੀ ਚੌੜੀ ਕਰਕੇ ਝੋ ਹੈਂ ਹੈਂ? ਨਹੀਂ ਠੀਕ ਏ, ਸਾਹ ਨਿਕਲਿਆ ਏ ਬਾਹਰ। ਕਿਉਂ?
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ।